ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੁਲਬੁਲ ਦਾ ਬੱਚਾ ਹੀ ਦਿਖਾਉਣਾ ਹੈ। ਇੱਕ ਬੁਲਬੁਲ ਦਾ ਬੱਚਾ ਇਸੇ ਗੱਲੋਂ ਕਿਹਾ, ਗੁਲਾਬੀ ਗੁਲਾਬੀ ਹਵਾਨਾ, ਤਾਜੀ ਸੂਈ ਵੀ ਆ, ਮਗਰ ਵੱਛੀ ਆ, ਜੇਰ ਧਾਰ ਭਾਰ ਭੂਰ ਸਰਲਾ ਸਭ ਕੁਛ A to Z ਪੜਦਾ ਫਾਸ ਆ। ਜਾਣ ਸਾਰ ਬਾਲਟੀ ਰੱਖ ਕੇ ਚੋਣ ਲੱਗ ਜਾਓ, ਸਵਾਦ ਆਊਗਾ। ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ 97796 ਜੀ 21161 ਜੀ।
9779621161। ਤੇ ਅੱਜ ਯਾਰ ਬੈੜ ਹੀ ਬੜਾ ਸੋਹਣੀ ਸਾਫ ਸੁਥਰੀ ਲਿਆਈ ਖੜੇ ਆ।
ਹਾਂਜੀ ਹਾਂ, ਬੈੜ ਮੰਨ ਕੇ ਚਲੋ ਕਈ ਗਾਵਾਂ ਚੋਂ ਛਾਂਟ ਕੇ ਲਈ ਹੈ ਜੀ, ਐ ਮੰਨ ਕੇ ਲੈ ਲਓ।
ਇਹਦੇ ਵਿੱਚ ਗੁਣ ਸਾਰੇ 35 ਆ ਗਏ ਹਨਾ ਜਮਾਂ?
ਹਾਂ, ਇਹ ਐਚ ਐਫ ਦੇ ਨਾਲ ਚਾਹੇ ਐਚ ਐਫ ਮੰਨ ਲਈ, ਚਾਹੇ ਕੋਈ ਏਅਰ ਸ਼ਹਿਰ ਦਾ ਵਿੱਚ ਮਾੜਾ ਮੋਟਾ ਮਿਕਸ ਮੰਨ ਲਈ ਜੀ।
ਠੀਕ ਹੈ। ਤੇ ਜਦੋਂ ਏਅਰ ਸ਼ਹਿਰ ਦਾ ਮੇਲ ਆ ਜੀ, ਫਿਰ ਥਣ ਗੁਲਾਬੀ ਗੁਲਾਬੀ ਹੋ ਜਾਣਾ ਜਮਾਂ।
ਹਾਂਜੀ। ਹਾਂ, ਥਣ ਦੇਖੋ, ਹਵਾਨਾ ਦੇਖੋ, ਐ ਕਿਵੇਂ ਕਿੰਨਾ ਸੋਹਣਾ ਜੱਚਦਾ ਪਿਆ ਜੀ।
ਸੂਆ ਕਿਹੜਾ ਸੂਈ ਹੈ ਜੀ?
ਅੱਗੇ ਪਿੱਛੇ ਦਾ ਹਵਾਨਾ, ਗਿੱਠ ਪਿੱਛੇ ਆ ਦੇਖ ਲਓ, ਓਨੇ ਹੀ ਅੱਗੇ ਆ।
ਠੀਕ ਹੈ। ਸੂਆ ਕਿਹੜਾ ਸੂਈ ਆ?
ਸੂਆ ਓਰੀਜਨਲ ਦੂਜਾ ਸੂਈ ਹੈ ਜੀ।
ਬੱਚਾ ਇਹਨੇ ਦੇਤਾ ਆਪਣਾ ਵੱਛੀ ਹਨਾ?
ਵੱਛੀ ਦਿੱਤੀ ਹੈ ਜੀ ਐਚ ਐਫ ਦੀ।
ਚਾਰ ਚਾਰ ਨਹੀਂ ਲੱਗ ਗਏ ਜਮਾਂ।
ਹਾਂਜੀ ਹਾਂ।
ਤੇ ਜੇਰ ਜੂਰ ਜਮਾ ਓਕੇ ਆ?
ਜੇ ਵਗੈਰਾ ਦੀ ਵੀਡੀਓ ਬਣੀ ਹੋਈ ਹੈ ਜੀ, ਡਾਣਾ ਜੀ।
ਤੋਰੀਂ ਪਹਿਲਾਂ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਲੂਵਾ ਦੇਖੋ। ਤੇ ਆਪਾਂ ਸਵੇਰੇ ਧਾਰਾ ਧੁਰਾ ਮਾਰਨਾ, ਕਿਵੇਂ ਰਹੀ ਆ ਫਿਰ ਚੋਣ ਦੀ?
ਜਮਾ ਇੱਕ ਨੰਬਰ ਹੈ ਜੀ ਚਵਾਈ ਦੀ, ਚਾਹੇ ਬੰਦਾ ਮਸ਼ੀਨ ਤੇ ਲਾ ਦੇ, ਮੁੱਠੀ ਵਾਲਾ ਥਣ ਲੱਗਿਆ ਜੀ।
ਠੀਕ ਹੈ।
ਜੇ ਹੱਥੀਂ ਚੋਣੀ ਆ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ ਜੀ।
ਠੀਕ ਹੈ, ਕੱਦ ਕੁੱਦ ਬਹੁਤ ਆ। ਸੋ ਵੀਰੋ ਸਾਈਨਿੰਗ ਸੂਨਿੰਗ ਦੇਖੋ ਯਾਰ, ਕਿਆ ਪਤਾ ਚੋਣ ਚਵਾ ਦੀ ਬਾਈ ਦਾ ਇੱਕ ਨੰਬਰ ਆ ਤੇ ਲੇਵਾ ਗੁਲਾਬੀ ਗੁਲਾਬੀ ਆ ਹਨਾ।
ਇਹਦਾ 30 ਤੋਂ 32 ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ, 30 ਪਲੱਸ ਚੱਲੀ ਹੋਈ ਹੈ ਜੀ ਮਾਲਕ ਕਹਿੰਦੇ।
ਆਪਾਂ ਕਹਿੰਦੇ ਮੂਹਰੇ ਆਉਂਦੀ ਆ ਗਰਮੀ,
ਬਸ 30 ਕਿਲੋ ਖਰਾ ਦੁੱਧ ਦੇਣਾ ਜੀ।
30 ਕਿਲੋ ਦੁੱਧ ਦੇ ਦੂਗੀ ਹਨਾ।
ਹਾਂਜੀ ਹਾਂ।
ਸੋ ਵੀਰੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ 30 32 ਕਿਲੋ ਦੁੱਧ ਪਾਉਣ ਵਾਲੀ ਵਹਿੜ ਆ ਤੇ ਥਣ ਇਹਦਾ ਲੱਗਿਆ ਵਾ, ਚਾਹੇ ਹੱਥੀਂ ਚਵਾਈ ਕਰ ਲਈਏ ਚਾਹੇ ਮਸ਼ੀਨੀ ਹਨਾ।
ਦੇ ਤਾਂ ਜੀ ਇਸ ਵਾਰ ਚਾਹੇ 35 ਕਿਲੋ ਦੁੱਧ ਦੇਵੇ ਜੀ, ਪਰ 30 ਮੰਨ ਕੇ ਬੰਦਾ ਪੈਸੇ ਲਾ ਲੇ ਜੀ। ਥਣ ਐਸਾ ਲੱਗਿਆ ਚਾਹੇ ਜਦੋਂ ਪਸਮਾ ਚ ਆ ਜਾਂਦੀ ਨਾ, ਚਾਹੇ ਮੂੰਹ ਦੇਖ ਲੇ ਬੰਦਾ ਥਣ ਦੇ ਵਿੱਚ।
ਜਾਇਜ਼ ਗੱਲ ਆ ਜੀ। ਧਾਰਾ ਧੂਰਾ ਮਾਰ ਕੇ ਦਿਖਾਵਾਂਗੇ। ਸੋ ਵੀਰੋ ਆਹ ਦੇਖੋ ਯਾਰ, ਕਿਆ ਬਾਤ ਆ, ਬਾਹਲੀ ਸੋਹਣੀ ਵਹਿੜ ਆ, ਜਮਾ ਚਮਕ ਜਿਆ ਦੂਰੋਂ ਜਮਾ ਯਾਰ, ਕਿਆ ਬਾਤ ਆ। ਫੁੱਲ ਕੱਦ ਕਾਠ ਦੇ ਵਿੱਚ ਆ ਤੇ ਇਹ ਤੋਂ ਆਪਾਂ ਏਅਰ ਸ਼ਹਿਰ ਦੇ ਬੱਚੇ ਵੀ ਤਿਆਰ ਕਰ ਸਕਦੇ ਆ, ਐਚ ਐਫ ਦੇ ਵੀ ਹਨਾ।
ਐਚ ਐਫ ਦੇ ਵੀ ਕਰ ਸਕਦੇ ਹਾਂ।
ਤੇ ਐਤਕੀ ਚੀਜ਼ਾਂ ਤੁਹਾਡੇ ਘਰੇ ਤਿੰਨ ਜਾਣਗੇ, ਇੱਕ ਤਾਂ ਜਾਊਗਾ ਦੁੱਧ ਤੇ ਦੋ ਇੱਕ ਜਾਊ ਵੱਛੀ, ਤਿੰਨ ਨਗ ਘਰੇ ਜਾਣੇ ਆ ਜਮਾ ਇੱਕ।
ਇੱਕ ਜਾਊ ਬੱਚੀ,
ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣਾ ਸਾਫ ਸੁਥਰਾ ਤੇ ਬਾਈ ਜੀ ਚਵਾ ਚੂ ਦੀ ਨਰਮ ਹੈ ਜਮਾ।
ਇਹਦੇ ਵੀ ਮਾਰ ਦੇ। ਜਮਾ ਇੱਕ ਨੰਬਰ ਆਈ ਚਵਾਈ ਦੀ ਜੀ,
ਸੋ ਧਾਰਾ ਵਗੈਰਾ ਦੇਖੋ ਸੋਹਣੇ ਸਾਫ ਸੁਥਰੇ ਤੇ ਕੋਈ ਭੂਰ ਸਾਰਲਾ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ।
ਐਨ ਮੋਟੀ ਗੰਨੇ ਵਰਗੀ ਚਵਾਈ ਹੋਊ।
ਠੀਕ ਹੈ, ਇਹਦਾ ਫਿਰ ਰੇਟ ਵਗੈਰਾ?
ਰੇਟ ਆਪਾਂ ਫੋਨ ਤੇ ਕਰਾਂਗੇ ਬਾਈ ਜੀ।
ਠੀਕ ਹੈ, ਰੇਟ ਇਹਦਾ ਫੋਨ ਤੇ ਹੋਊਗਾ ਬਿਲਕੁਲ ਜੈਨੂਅਨ। ਧਾਰਾ ਵਗੈਰਾ ਮਾਰ ਕੇ ਦਿਖਾ ਦੀਆਂ ਤੇ ਸੀਲ ਸਾਂਤ ਠੰਡੀ ਇੰਨੀ ਆ।
ਛੱਡ ਦੇ ਵੀ। ਆ ਥਣ ਦਿਖਾ ਦੇ ਮਾੜਾ ਜਿਹਾ, ਕਿਹੋ ਜਿਹਾ ਮਾਰਿਆ ਕੱਢ ਕੇ, ਜੇ ਮੂੰਹ ਦੇਖ ਲਾ ਥਣ ਚ।
ਥਣ ਦੇਖੋ ਜਮਾ ਚਾਰੇ। ਸੋ 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਕੇ ਸਭ ਦਾ।